Guys, welcome back to my channel. I hope ਤੁਸੀਂ ਸਾਰੇ ਵਧੀਆ ਹੋਵੋਗੇ। ਇਹ ਵਲੋਗ ਕਾਫੀ ਮਹੀਨੇ ਬਾਅਦ ਅਪਲੋਡ ਹੋਣ ਜਾ ਰਿਹਾ ਵਾ, ਥੋੜਾ ਸ਼ਡਿਊਲ ਬਿਜ਼ੀ ਵਗੈਰਾ ਚੱਲਦਾ ਪਿਆ ਸੀਗਾ ਆਪਣਾ। ਤੇ ਇਸ ਵਲੋਗ ਵਿੱਚ ਆਪਾਂ ਮੰਡੀ ਦੀ ਲਾਈਫ ਬਾਰੇ ਦੱਸਾਂਗੇ ਕਿ ਮੰਡੀ ਦੀ ਲਾਈਫ ਕਿੱਦਾਂ ਹੁੰਦੀ ਆ ਜ਼ਿਮੀਂਦਾਰਾਂ ਦੀ, ਆੜ੍ਹਤੀਆਂ ਦੀ ਤੇ ਲੇਬਰ ਪਾਰਟੀ ਦੀ। ਤੇ ਕੋਸ਼ਿਸ਼ ਤਾਂ ਇਹੀ ਹੈ ਕਿ ਆਪਣੀ ਡੇਲੀ ਵਲੋਗ ਜ਼ਰੂਰ ਅਪਲੋਡ ਕਰਿਆ ਕਰੀਏ, ਡੇਲੀ ਵਲੋਗ ਬਣਾਉਂਦੇ ਰਿਹਾ ਕਰੀਏ। ਤੇ ਚਲੋ ਦੱਸਦੇ ਹਾਂ ਕੀ ਕੀ ਆਪਾਂ ਕੀ ਕਰਦੇ ਹਾਂ ਡੇਲੀ ਲਾਈਫ ਦੇ ਵਿੱਚ, ਤੇ ਤੁਹਾਨੂੰ ਮਿਲਦੇ ਥੋੜ੍ਹੀ ਦੇਰ ਤੱਕ।
ਦੱਸਣ ਨਹੀਂ ਆਏ, ਫੀਲ ਚੱਕਣ ਨਹੀਂ ਆਏ, ਨੀ ਕਰਾ ਕੇ ਸਿਰਾ ਜਾਣਾ ਦਿਨ ਕੱਟਣ ਨਹੀਂ ਆਏ। ਹੋ ਕੱਢੀ ਪਈ ਆ ਤੁੱਕੀ ਐਵੇਂ ਅਰਜਣਾ ਉੱਚੀ, ਮੁੰਡਾ ਆਪ ਹੀ ਬ੍ਰਾਂਡ ਨੀ ਤੂੰ ਪਾਈ ਫਿਰੇ ਗੁੱਚੀ। ਅੰਬਰ ਵੀ ਨਿੱਕਾ ਏ ਉਡਾਰੀਆਂ ਨੂੰ ਨਹੀਂ, ਇੱਕੋ ਉਮਰ ਏ ਘੱਟ ਸਾਨੂੰ ਯਾਰੀਆਂ ਨੂੰ ਨਹੀਂ। ਜਿਹੜੇ ਹੱਥੀਂ ਬੂਟੇ ਲਾਏ ਸਾਨੂੰ ਮਾੜਾ ਦੱਸੀ ਜਾਂਦੇ ਆ ਨੀ, ਕਈਆਂ ਨੂੰ ਮਿੱਤਰਾਂ ਨੂੰ ਮਾੜਾ ਦੱਸੀ ਜਾਂਦੇ ਆ, ਕਈਆਂ ਨੂੰ ਮਿੱਤਰਾਂ ਨੂੰ ਮਾੜਾ ਦੱਸੀ ਜਾਂਦੇ ਆ ਨੀ, ਕਈਆਂ ਨੂੰ ਮਿੱਤਰਾਂ ਨੂੰ ਮਾੜਾ।
ਚਲੋ ਮੰਡੀ ਆਪਾਂ ਪਹੁੰਚ ਚੁੱਕੇ ਹਾਂ ਤੇ ਹਾਲੇ ਮਤਲਬ ਰਸ਼ ਹਿਸਾਬ ਦਾ ਹੀ ਹੈਗਾ ਮੰਡੀ ਦੇ ਵਿੱਚ। ਤੁਸੀਂ ਚੈੱਕ ਕਰ ਸਕਦੇ ਜੇ ਮੰਡੀ ਦੇ ਵਿੱਚ ਰਸ਼ ਤਾਂ ਹਜੇ ਹਿਸਾਬ ਦਾ ਹੀ ਆ। ਆਹ ਦੇਖੋ, ਮਤਲਬ ਪੈ ਹੀ ਜਾਣਾ ਦੋ ਚੌਂ ਦਿਨਾਂ ਤੱਕ ਰਸ਼ ਫੁੱਲ ਹੋ ਜਾਣਾ ਫੁੱਲ। ਤੁਹਾਨੂੰ ਦੱਸਾਂਗੇ ਫਿਰ ਰਸ਼ ਵਿੱਚ ਕੀ ਹੁੰਦਾ ਕੀ ਨਹੀਂ ਹੁੰਦਾ। ਅੱਜ ਆਪਾਂ ਨਾ ਫੜ ਜਿੱਥੇ ਆਪਾਂ ਮਾਲ ਤੋਲਦੇ ਹਾਂ ਜ਼ਿਮੀਂਦਾਰਾਂ ਦਾ। ਹਾਲੇ ਤੇ ਆਪਣੇ ਮਾਲ ਆਇਆ ਨਹੀਂ, ਅੱਜ ਆਉਣਾ ਵਾ ਲੇਟ, ਥੋੜ੍ਹਾ ਲੇਟ ਆਊਗਾ। ਤੇ ਆ ਆਪਣੇ ਮਤਲਬ ਸ਼ੈੱਡ ਵਗੈਰਾ, ਬੰਦੇ ਬੈਠੇ ਹੋਏ ਆਪਣੀ ਲੇਬਰ ਪਾਰਟੀ। ਢੇਰੀ ਬਣ ਚੁੱਕੀ ਹੈ ਦੁਕਾਨ ਤੇ, ਤੇ ਬੱਦਲ ਵੀ ਚੜ੍ਹ ਆਇਆ ਸਿਰ ਦੇ ਉੱਤੇ। ਤੇ ਹੁਣ ਮੌਸਮ ਸਾਥ ਪੂਰਾ ਪੂਰਾ ਦੇ ਰਿਹਾ। ਉਹ ਖਿੱਚ ਕੇ ਰੱਖੋ, ਖਿੱਚ ਕੇ। ਕਿਆ ਹੋ ਗਿਆ? ਝਾੜੂ ਮਾਰ ਦੇ ਉੱਪਰ ਸੇ। ਕੀ ਬੱਦਲ ਗੜਕਣ ਲੱਗ ਪਿਆ ਜੇ ਮਿੰਟੋ ਮਿੰਟ। ਇੱਧਰ ਸਪੀਡ, ਉਹ ਸਪੀਡ ਫੜ ਲਓ, ਸਪੀਡ। ਕੁਝ ਨਹੀਂ ਕਹਿ ਸਕਦੇ ਮੌਸਮ ਦਾ ਜੀ, ਮਸਾਂ ਮਸਾਂ ਕੰਮ ਚੱਲ ਹੁੰਦਾ। ਚਲੋ ਕੁਦਰਤ ਨੂੰ ਜੋ ਮਨਜ਼ੂਰ ਹੁੰਦਾ ਉਹੀ ਹੁੰਦਾ, ਵੈਸੇ ਕਹਿ ਕੀ ਸਕਦੇ ਹਾਂ। ਚਲੋ ਜੀ, ਹੁਣ ਟਾਈਮ ਹੋ ਗਿਆ ਸਾਡਾ ਕੰਪਿਊਟਰ ਤੇ ਬਹਿਣ ਦਾ, ਤੇ ਇੱਥੇ ਆਪਾਂ ਡਿਟੇਲ ਵਗੈਰਾ ਚੜਾਉਂਦੇ ਹਾਂ ਜ਼ਿਮੀਂਦਾਰ ਦੀ। ਤੁਹਾਨੂੰ ਦੱਸਦੇ ਹਾਂ ਕਿੱਦਾਂ ਡਿਟੇਲ ਚੜ੍ਹਦੀ ਆ। ਆ ਇਹਨੂੰ ਇਗਨੋਰ ਕਰਨਾ ਸਾਰੇ ਜਾਣੇ, ਨਜ਼ਰ ਵੱਟੂ ਲੱਗਾ ਆ, ਇੰਨਾ ਕੁ ਨਜ਼ਰ ਵੱਟੂ ਲੱਗਣਾ ਨਹੀਂ ਚਾਹੀਦਾ। ਚਲੋ ਮਿਲਦੇ ਹਾਂ, ਲੈਪਟਾਪ ਸਟਾਰਟ ਹੁੰਦਾ ਫਿਰ ਮਿਲਦੇ ਆ ਤੁਹਾਨੂੰ ਥੋੜ੍ਹੀ ਦੇਰ ਤੱਕ। ਸਟਾਰਟ ਹੋਣ ਤੋਂ ਪਹਿਲਾਂ ਹੀ ਬਲੈਂਕ ਸਕਰੀਨ ਹੋ ਗਈ ਏ। ਜਦੋਂ ਕੰਮ ਦੀ ਜ਼ਰੂਰਤ ਹੁੰਦੀ ਇਹ ਵੀ ਸਾਥ ਛੱਡ ਜਾਂਦਾ ਸਾਡਾ, ਅੱਗੇ ਪਿੱਛੇ ਭੱਜਦਾ ਫਿਰਦਾ। ਕੀ ਕਰ ਸਕਦੇ ਹੁਣ, ਚਲੋ ਵੇਖਦੇ ਹਾਂ ਕੀ ਬਣਦਾ।
A few moments.
ਸਰਦਾਰ ਜੀ, ਮੀਂਹ ਪਵਾਦਾ। ਡੇਢ ਸੌ ਦੀ ਸਪੀਡ ਨਾਲ ਤੂਫਾਨ ਆ ਗਿਆ, ਡੇਢ ਸੌ ਦੀ ਸਪੀਡ ਨਾਲ। ਅੱਲਾ ਇੱਧਰ ਆਓ ਡਾਵਾ। ਜਿਸ ਚੀਜ਼ ਦਾ ਡਰ ਸੀਗਾ ਤੇ ਉਹ ਹੋ ਹੀ ਗਿਆ, ਰੱਬ ਨੇ ਮਤਲਬ ਕਹਿਰ ਵਿਖਾ ਹੀ ਦਿੱਤਾ। ਬਾਰਿਸ਼ ਪੂਰੀ ਜ਼ੋਰਾਂ ਨਾਲ ਹੋ ਰਹੀ ਆ, ਚੈੱਕ ਕਰ ਸਕਦੇ ਆਪਾਂ। ਚਲੋ ਆਪਾਂ ਜ਼ਿਮੀਂਦਾਰ ਦੀ ਢੇਰੀ ਦਾ ਨੁਕਸਾਨ ਨਹੀਂ ਹੋਣ ਦਿੱਤਾ, ਪੂਰੀ ਪ੍ਰੋਪਰ ਢੱਕੀ ਹੋਈ ਆ। Let's go, ਮਿਲਦੇ ਆ ਕੀ ਬਣਦਾ ਕੀ ਨਹੀਂ ਬਣਦਾ। ਬਹੁਤ ਤੂਫਾਨ ਆਇਆ ਸੀਗਾ। ਚਲੋ ਕੁਦਰਤ ਦਾ ਰੰਗ ਆ, ਕੀ ਕਹਿ ਸਕਦੇ ਆ।
ਚਲੋ ਚਲੋ, ਜ਼ੋਰ ਲਗਾ ਕੇ ਤੁਹਾਨੂੰ ਫੇਮਸ ਕਰੀਏ, ਜ਼ੋਰ ਲਗਾ ਕੇ ਹਈਸ਼ਾ।
मिथिलेश का फोटो गजब आना चाहिए।
हाँ, अच्छे से आ रहा है, तेरा भी आ रहा है, कोई बात नहीं है। मौसम क्या क्या ਬੱਦਲਬਾਰੀ ਬਣੀ ਹੋਈ ਹੈ। ਆਹ ਲਾਈਫ ਹੁੰਦੀ ਜੀ ਮੰਡੀ।
ਗਾਇਸ, ਬਾਹਰ ਤੇ ਬਹੁਤ ਬਾਰਿਸ਼ ਹੋ ਰਹੀ ਹੈ। ਮੈਂ ਬੈਠਾ ਹੋਇਆ ਗੱਡੀ ਦੇ ਅੰਦਰ ਆਰਾਮ ਨਾਲ। ਮਾਹੌਲ, ਮਤਲਬ ਮੌਸਮ ਬਹੁਤ ਜ਼ਿਆਦਾ ਖਰਾਬ ਹੋ ਗਿਆ ਹੋਇਆ ਵਾ। ਤੇ ਦੇਖੋ ਕੀ ਬਣਦਾ, ਅੱਜ ਮੀਂਹ ਬੰਦ ਹੁੰਦਾ ਕਿ ਨਹੀਂ ਹੁੰਦਾ। ਤੇ ਕੱਲ੍ਹ ਦਾ ਵੀ ਦੱਸਦੇ ਆ, ਚਲੋ ਵੇਖਦੇ ਆ ਕੀ ਬਣਦਾ ਕੀ ਨਹੀਂ। ਆ ਵੇਖੋ, ਮੀਂਹ ਤਾਂ ਬਹੁਤ ਜ਼ਿਆਦਾ ਪੈਣ ਡਿਆ। ਮੈਂ ਬੈਠਾ ਹੋਇਆ ਅੰਦਰ। ਆ ਵੇਖੋ, ਆਹ ਕੀ ਬਣਿਆ ਪਿਆ।